ਹਾਂਜੀ ਸਟੂਡੈਂਟ, N C E R T ਨੇ ਆਪਣੇ ਸਿਲੇਬਸ ਦੇ ਵਿੱਚ ਕੁਝ ਚੇਂਜਸ ਕੀਤੀਆਂ ਨੇ। N C F twenty twenty ਦੇ ਅਕੋਰਡਿੰਗ ਇਹ ਚੇਂਜਸ ਹੋਈਆਂ ਨੇਗੀਆਂ। ਤਾਂ N C E R T ਨੇ ਆਪਣੀਆਂ ਦੋ ਬੁੱਕਸ ਹਿਸਟਰੀ ਐਂਡ ਜੀਓਗ੍ਰਾਫੀ ਦੇ ਵਿੱਚ ਕੁਝ ਚੇਂਜਸ ਕੀਤੀਆਂ ਨੇ। ਅ, ਜਿਵੇਂ ਹਿਸਟਰੀ ਦੇ ਵਿੱਚ ਉਹਨਾਂ ਨੇ ਮੁਗਲ ਚੈਪਟਰ ਐਂਡ ਦਿੱਲੀ ਸਲਤਨਤ ਦਾ ਜਿਹੜਾ ਚੈਪਟਰ ਉਹ ਹਟਾਇਆ ਹੈਗਾ ਤੇ ਉਹਦੀ ਜਗ੍ਹਾ ਦੇ ਉੱਪਰ ਜਿਵੇਂ ਕੁਝ ਗਵਰਨਮੈਂਟਸ ਦੀਆਂ ਆਪਣੀਆਂ ਸਕੀਮਸ ਵਗੈਰਾ ਹੈਗੀਆਂ ਨੇਗੀਆਂ, ਕਰੰਟ ਜਿਹੜੀ ਸਕੀਮ ਚੱਲ ਰਹੀਆਂ ਨੇਗੀਆਂ, ਅ, ਜਿਵੇਂ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਅਭਿਆਨ ਇਹਨਾਂ ਨੇ ਚਲਾਇਆ ਸੀਗਾ, ਅ, ਜਾਂ ਅ, ਇੱਕ ਨਵਾਂ ਚੈਪਟਰ ਇਹਨਾਂ ਨੇ ਐਡ ਕੀਤਾ ਇਹਦੇ ਵਿੱਚ ਕੁੰਭ ਦਾ, ਹਨਾ, ਇਹਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ। ਤੇ ਇੱਕ ਅ, ਜਿਹੜੀ ਜੀਓਗ੍ਰਾਫੀ ਦੀ ਬੁੱਕ ਹੈਗੀ ਸੈਵਨਥ ਕਲਾਸ ਦੀ, ਉਹਦੇ ਵਿੱਚ ਇੱਕ ਨਵਾਂ ਚੈਪਟਰ ਜੋੜਿਆ ਗਿਆ ਪਵਿੱਤਰ ਭੂਗੋਲ ਦੇ ਨਾਮ ਤੇ। ਤਾਂ ਉਹਦੇ ਵਿੱਚ ਜਿਵੇਂ ਅ, ਚਾਰ ਧਾਮ ਯਾਤਰਾ ਵਗੈਰਾ, ਹਨਾ, ਤੇ ਜਿਹੜੇ ਜੋਤੀਲਿੰਗ ਪੀਠ ਵਗੈਰਾ ਹੈਗੇ ਨੇ, ਤਾਂ ਉਹਨਾਂ ਨੂੰ ਇਹਦੇ ਵਿੱਚ ਐਡ ਕੀਤਾ ਗਿਆ ਹੈਗਾ। ਤਾਂ ਇਹ ਕੁਝ ਚੇਂਜਸ ਹੋਈਆਂ ਨੇਗੀਆਂ। ਆਪਾਂ ਜਿਹੜੀ ਵੀ ਚੇਂਜਸ ਹੋਈਆਂ ਨੇ ਆਪਣੇ N C E R T course ਦੇ ਵਿੱਚ ਆਪਾਂ ਇਹ ਜ਼ਰੂਰ ਕਰਾਂਗੇ। ਹੁਣ ਮੈਂ ਤੁਹਾਡੇ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਹਾਂ ਵੀ ਜਿਹੜੀ ਚੇਂਜਸ ਇਹ ਕੀਤੀਆਂ ਗਈਆਂ ਨੇ, ਕੀ ਤੁਹਾਨੂੰ ਲੱਗਦਾ ਹੈ ਵੀ ਇਹ ਚੇਂਜਸ ਸਹੀ ਨੇ ਜਾਂ ਫਿਰ ਇਹਦੇ ਵਿੱਚ ਕੋਈ ਹੋਰ ਕਾਰਨ ਹੋ ਸਕਦਾ ਹੈ? ਤਾਂ ਤੁਸੀਂ ਆਪਣਾ ਅ, ਜਿਹੜਾ ਵਿਊ ਹੈਗਾ ਇਸ ਕਮੈਂਟ ਦੇ ਵਿੱਚ ਜ਼ਰੂਰ ਦੇਣਾ ਹੈਗਾ, ਠੀਕ ਹੈ ਜੀ। ਤਾਂ ਇਹ ਨੋਟ ਕਰ ਲਿਓ, ਕਈ ਵਾਰ ਤੁਹਾਨੂੰ ਕੁਐਸਚਨ ਜੇ ਪੁੱਛ ਲੈਂਦਾ ਹੁੰਦਾ ਇਹ, ਇਹਦੇ ਨਾਲ ਰਿਲੇਟਡ ਕੁਐਸਚਨ ਤੁਹਾਨੂੰ ਐਗਜ਼ਾਮ 'ਚ ਪੁੱਛੇ ਜਾ ਸਕਦੇ ਹੁੰਦੇ ਨੇ। Thank you very much, ਮਿਲਦੇ ਹਾਂ ਜੀ ਇੱਕ ਨਵੇਂ ਸੈਸ਼ਨ ਦੇ ਨਾਲ, ਤਦ ਤੱਕ ਲਈ ਬਾਏ, thank you.